ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਤੁਸੀਂ ਦੇਖ ਰਹੇ ਹੋ Azad Soch। ਗੱਲ ਕਰਾਂਗੇ ਖੇਤੀਬਾੜੀ ਮੰਤਰੀ ਨੂੰ ਲੈ ਕੇ, ਜਿਨ੍ਹਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ ਤੇ ਦੂਜੇ ਪਾਸੇ ਕਿਸਾਨਾਂ ਦੀ ਖੂਬ ਤਾਰੀਫ ਕੀਤੀ ਹੈ। ਦੱਸਦੇ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਪਰਾਲੀ ਨੂੰ ਅੱਗ ਨਾ ਲਗਾਉਣ ਦੀ ਅਪੀਲ ਕੀਤੀ ਗਈ ਸੀ ਤੇ ਉਹਨਾਂ ਨੂੰ ਜਾਗਰੂਕ ਕੀਤਾ ਗਿਆ ਸੀ ਕਿ ਆਖਰ ਪਰਾਲੀ ਦਾ ਦੂਸਰਾ ਕਿਹੜਾ ਹੱਲ ਕੱਢਿਆ ਜਾਵੇ, ਜਿਹਦੇ ਚੱਲਦੇ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਕੀਤਾ ਗਿਆ ਇਹ ਜਾਗਰੂਕ ਦਾ ਕੰਮ ਬੇਹੱਦ ਕੰਮ ਆਇਆ, ਜਿਸ ਦੇ ਵਿੱਚ ਇਸ ਵਾਰ ਕਿਸਾਨਾਂ ਨੇ ਬਹੁਤ ਘੱਟ ਪਰਾਲੀ ਨੂੰ ਅੱਗ ਲਗਾਈ ਹੈ, ਜਿਸ ਦੀ ਜਾਣਕਾਰੀ ਖੇਤੀਬਾੜੀ ਮੰਤਰੀ ਵੱਲੋਂ ਸਾਂਝੀ ਕੀਤੀ ਗਈ ਕਿ ਕਿਵੇਂ ਜਿਹੜੇ ਕਿਸਾਨ ਨੇ ਉਹ ਜਾਗਰੂਕ ਹੋਏ ਤੇ ਉਹਨਾਂ ਨੇ ਇਸ ਵਾਰ ਪਰਾਲੀ ਨੂੰ ਅੱਗ ਨਹੀਂ ਲਗਾਈ।
ਦੇ ਵਿੱਚ ਵੱਡੀ ਗਿਰਾਵਟ ਜਿਹੜੀ ਹੈ ਪੰਜਾਬ ਵਿੱਚ ਆਈ ਹੈ, ਲੱਗਦਾ ਕਿ ਕਿਸਾਨ ਜਿਹੜੇ ਨੇ ਜਾਗਰੂਕ ਹੋ ਗਏ ਨੇ, ਅ, ਵੱਡਾ ਜਿਹੜਾ ਫਰਕ ਪਿਆ।
ਅ, ਵੈਸੇ ਕੋਈ ਵੀ ਇਨਸਾਨ ਨਹੀਂ ਚਾਹੁੰਦਾ ਕਿ ਜਿਹੜੀ ਉਹਦੀ ਆਪਦੀ ਧਰਤੀ ਹੈ ਉਹਨੂੰ ਅਸੀਂ ਅੱਗ ਲਾਈਏ। ਕੁਝ ਸਮਾਂ ਸੀ, ਮਜਬੂਰੀ ਸੀ, ਪਰ ਹੌਲੀ ਹੌਲੀ ਜਿਵੇਂ ਪੰਜਾਬ ਸਰਕਾਰ ਨੇ ਸੈਂਟਰ ਵੀ ਉਹਦੇ ਵਿੱਚ ਹਿੱਸਾ ਪਾਉਂਦਾ ਹੈ, ਉਪਰਾਲਾ ਕੀਤਾ ਸੀ ਆਰ ਮਸ਼ੀਨਾਂ ਵਾਲਾ ਜਿਹੜਾ ਹਰੇਕ ਥਾਂ, ਉਹ ਤਕਰੀਬਨ ਪਹਿਲਾਂ ਸਾਢੇ ਤਿੰਨ ਤਿੰਨ ਸੌ ਕਰੋੜ, ਐਤਕੀ ਪੰਜ ਸੌ ਕਰੋੜ ਰੁਪਈਆ ਉਹਦੇ ਰਾਖਵਾਂ ਰੱਖਿਆ ਗਿਆ ਵੀ ਜਿਹਦੀ ਸਬਸਿਡੀ ਜ਼ਿਮੀਂਦਾਰਾਂ ਨੂੰ ਮਿਲਦੀ ਹੈ। ਇਹਦੇ ਨਾਲ ਬਹੁਤ ਵੱਡੇ ਦੋ ਹਜ਼ਾਰ, ਐਤਕੀ ਤਾਂ ਪੱਚੀ ਸੌ ਤੋਂ ਵੱਧ ਕੈਂਪ ਲਾਏ ਗਏ ਆ। ਜ਼ਿਮੀਂਦਾਰ ਭਰਾਵਾਂ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਦੱਸ ਕੇ ਕਿ ਇਹਦੇ ਵਿੱਚ ਬਹੁਤ ਵੱਡੀ ਗੁਣਵੱਤਾ ਹੈ ਜਿਹੜੀ ਉਹ ਅਸੀਂ ਖਤਮ ਕਰਦੇ ਹਾਂ ਜ਼ਮੀਨ ਦੀ ਜਦੋਂ ਅਸੀਂ ਅੱਗ ਲਾਉਂਦੇ ਹਾਂ, ਤਾਂ ਇਸ ਨਾਲ ਸਹਿਮਤ ਵੀ ਹੈ, ਵੱਧ ਤੋਂ ਵੱਧ ਸਾਥ ਦੇ ਰਹੇ ਆ, ਜਿਹਦੇ ਨਾਲ ਬਹੁਤ ਵੱਡੇ ਪੱਧਰ 'ਚ ਇਸ 'ਤੇ ਅਸੀਂ ਕੰਟਰੋਲ ਕਰ ਲਿਆ ਅਤੇ ਥੋੜ੍ਹੀਆਂ ਘਟਨਾਵਾਂ ਰਹਿਣ ਲੱਗ ਗਈਆਂ।
ਅ, ਸਰ, ਜਿਸ ਤਰ੍ਹਾਂ ਕਿ ਹੜ੍ਹ ਵੀ ਆਏ ਨੇ, ਇਸ ਵਾਰ ਵੱਡੀ ਮਾਰ ਪਈ ਹੈ, ਝੋਨੇ ਦਾ ਝਾੜ ਵੀ ਘਟਿਆ, ਲੱਗਦਾ ਕਿ ਕਿਸਾਨਾਂ ਨੂੰ ਹੋਰ ਜਾਗਰੂਕ ਹੋਣ ਦੀ?
ਵੇਖੋ, ਕੋਈ ਵੀ ਇਹੋ ਜਿਹੀ ਤੋਂ ਮਾਰ ਪੈਂਦੀ ਆ ਤੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਉੱਥੇ ਜ਼ਿਮੀਂਦਾਰ ਭਾਈਚਾਰੇ ਦਾ ਇਕੱਲੇ ਦਾ ਨਹੀਂ ਕਿ ਪੰਜਾਬ ਦੀ ਆਰਥਿਕਤਾ ਸੱਟ ਵੱਜੀ ਆ, ਉੱਥੇ ਜਿਹੜੇ ਲੋਕ ਰਹਿੰਦੇ ਆ ਉਹਨਾਂ ਦੇ ਘਰ ਵੀ ਢਹਿ ਢੇਰੀ ਹੋ ਜਾਣੇ, ਨਸ਼ਟ ਹੋ ਜਾਣੇ, ਸਾਡੇ ਦਫ਼ਤਰ ਵੀ, ਸਾਰੇ 'ਤੇ ਫਰਕ ਪੈਂਦਾ, ਉਹਦੇ ਨਾਲ ਪਿਆ। ਅਤੇ ਜਿਹੜੀ ਇਸ ਨੂੰ ਪੂਰਾ ਕਰਨ ਦੇ ਲਈ ਅਸੀਂ ਸਾਰੇ ਯਤਨਸ਼ੀਲ।
ਮੁਆਵਜ਼ੇ ਦੀ ਰਾਸ਼ੀ ਦੀ ਮੰਗ ਕੀਤੀ ਜਾ ਰਹੀ ਕੇਂਦਰ ਤੋਂ, ਹਜੇ ਤੱਕ ਨਹੀਂ ਮੁਆਵਜ਼ਾ ਜਿਹੜਾ।
ਉਹ ਵੇਖੋ, ਹਮੇਸ਼ਾ ਵਿਤਕਰਾ ਹੁੰਦਾ ਰਿਹਾ ਉੱਧਰੋਂ, ਚਾਹੀਦਾ ਉਹਨੂੰ ਅਸੀਂ ਉਹ ਜਿਹੜਾ ਸੂਬਾ ਹੈ ਸਰਹੱਦ 'ਤੇ ਬੈਠਾ ਅਤੇ ਇਸ ਦੇਸ਼ ਲਈ ਵੱਧ ਤੋਂ ਵੱਧ ਅੰਨ ਵੀ ਪੈਦਾ ਕਰਕੇ ਦਿੰਦੇ ਹਾਂ ਅਤੇ ਇਹਦੀ ਸਿਕਿਉਰਿਟੀ ਵੀ ਕਰਦੇ ਹਾਂ।
ਸੋ ਦੱਸ ਦਈਏ ਕਿ ਪਰਾਲੀ ਨੂੰ ਅੱਗ ਲਗਾਉਣ ਦੇ ਨਾਲ ਜਿਹੜੀ ਕਿ ਭੂਮੀ ਆ, ਜਿਹੜੀ ਜ਼ਮੀਨ ਹੈ, ਉਹ ਵੀ ਜਿਹੜੀ ਕਿ ਖਰਾਬ ਹੁੰਦੀ ਹੈ। ਜਿਸ ਚੱਲਦੇ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਜਾਗਰੂਕ ਕੀਤਾ ਗਿਆ ਕਿ ਇਸ ਦਾ ਕੋਈ ਦੂਸਰਾ ਹੱਲ ਲੱਭਿਆ ਜਾਵੇ ਤਾਂ ਕਿ ਆ ਜਿਹੜਾ ਕਿ ਪਰਾਲੀ ਨੂੰ ਅੱਗ ਲਗਾਉਣ ਦੀ ਜ਼ਰੂਰਤ ਨਾ ਪਵੇ, ਕਿਉਂਕਿ ਇਸ ਦੇ ਨਾਲ ਵਾਤਾਵਰਨ ਵੀ ਪ੍ਰਦੂਸ਼ਿਤ ਹੁੰਦਾ, ਜਿਸ ਤੋਂ ਬਾਅਦ ਕਿਸਾਨ ਜਿਹੜੇ ਕਿ ਕਾਫੀ ਹੱਦ ਤੱਕ ਇਸ ਵਾਰ ਉਹਨਾਂ ਨੇ ਪਰਾਲੀ ਨੂੰ ਅੱਗ ਨਹੀਂ ਲਗਾਈ। Bureau report, Azad Soch।